ਕੀ ਕੇਸ ਦਾ ਬੇਸ?
ਉਹ ਬੇਸਿਕਲੀ ਕੋਈ ਲੇਡੀ ਸੀ, ਉਹਦੇ ਨਾਲ ਇਹਦੇ ਰਿਲੇਸ਼ਨ ਸੀ। ਇਹ ਉਹਦੇ ਕੋਈ ਹੋਰ ਜਿਹੜੇ ਸਰਕਲ ਦੇ ਵਿੱਚ ਲੇਡੀ ਸੀ, ਉਹਨਾਂ ਨੂੰ ਵੀ ਉਹਨੂੰ ਪ੍ਰੈਸ ਕਰ ਰਿਹਾ ਸੀ ਵੀ ਉਹਨਾਂ ਨੂੰ ਮੇਰੇ ਨਾਲ ਐਂਟੈਂਗਲ ਕਰੋ, ਤੇ ਉਹਦੇ ਵਿੱਚ ਉਹਨੇ ਰਿਜ਼ੈਂਟ ਕੀਤਾ ਤੇ then ਉਹਦੇ ਜਿਹੜੇ ਬਾਕੀ ਕੋਈ ਸਾਥੀ ਸੀਗੇ, ਉਹਨਾਂ ਨੂੰ ਨਾਲ ਲਿਆ ਕੇ ਇਹਨਾਂ ਨੂੰ ਮਾਰਤਾ।
ਵੈਸੇ ਆਸ਼ਿਕ ਮਜਾਜ ਬੰਦਾ ਸੀ ਤੇ ਉਦਾਂ ਕੋਈ ਨੋਰਮਲ?
ਉਸ ਤਰ੍ਹਾਂ ਦੀ ਲੱਗਦਾ ਹੈ ਜੀ, ਉਹਦੀ ਜਿਸ ਤਰ੍ਹਾਂ ਦੀ ਹਾਲਤ ਸੀਗੀ, ਉਸ ਤੋਂ ਲੱਗਦਾ ਹੈ ਕਿ ਉਹ ਸੀ।
ਇਹ ਕੰਮ ਇਲੈਕਟ੍ਰੀਸ਼ੀਅਨ ਦਾ ਕਰਦਾ ਸੀ?
ਹਾਂਜੀ, ਇਹ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਸੀ।
ਕੰਮ ਇਲੈਕਟ੍ਰੀਸ਼ੀਅਨ ਦਾ ਕਰਦਾ ਸੀ। ਜਿਹੜੇ 10 ਬੰਦੇ ਰਾਉਂਡ ਅਪ ਕੀਤੇ, ਜਿਹੜੇ 10 ਬੰਦੇ ਗ੍ਰਿਫਤਾਰ ਕੀਤੇ ਗਏ ਨੇ?
ਹਾਂਜੀ। ਉਹਨਾਂ ਤੁਹਾਨੂੰ ਪ੍ਰੈਸ ਨੋਟ ਆ ਰਿਹਾ ਜੋ ਚ ਨਾਮ ਹੈਗੇ ਸਾਰਿਆਂ ਦੇ। ਵੈਸੇ ਮੇਨ ਉਹਨਾਂ 'ਚ ਇੱਕ ਕਰਨ ਹੈ ਮੁੰਡਾ, ਜਿਹੜਾ ਕਿ ਗੱਡੀ ਚਲਾਉਂਦਾ ਸੀ, ਉਹਦੀ ਗੱਡੀ ਵੀ ਅਸੀਂ ਕਬਜ਼ੇ 'ਚ ਲਈ ਹੈ, ਜਿਹੜੀ ਕਿ Hyundai i20 ਸੀ। ਤੇ ਬਾਕੀ ਇੱਕ ਜਗਪ੍ਰੀਤ ਹੈ, ਇੱਕ ਜਸਕਰਨ ਹੈ, ਮਨਜੀਤ ਹੈ, ਤਿੰਨ ਲੇਡੀਜ਼ ਨੇ।
ਕਰਨ ਦਾ ਕੀ ਲਿੰਕ ਹੈ ਉਹ ਲੇਡੀ ਦੇ ਨਾਲ?
ਹਾਂਜੀ।
ਕਰਨ ਦਾ ਕੀ ਲਿੰਕ ਹੈ ਉਹ ਲੇਡੀ?
ਉਹ ਵੀ ਉਹ ਲੇਡੀਜ਼ ਦੇ ਨਾਲ ਕੁਝ ਹੱਦ ਤੱਕ ਜੁੜਿਆ ਹੋਇਆ ਸੀਗਾ ਜੀ।
ਇਹ ਜਿਹੜਾ ਮਰਡਰ ਹੋਇਆ ਸੀਗਾ ਸਰ, ਇਹ ਕਿਹੜੀ ਜਗ੍ਹਾ ਤੇ ਹੋਇਆ ਸੀ? ਉਸ ਥਾਂ ਤੇ ਹੋਇਆ ਸੀ ਜਿੱਥੇ ਡੈਡ ਬੋਡੀ?
ਹਾਂਜੀ, ਉੱਥੇ ਹੀ, ਉੱਥੇ।
ਉਸ ਜਗ੍ਹਾ ਤੇ?
Murder has also taken place same place ਕਿ body dump ਹੈ ਉੱਥੇ?
ਨਹੀਂ, ਮਰਡਰ ਹੀ ਉੱਥੇ ਹੋਇਆ।
Weapons?
Murder ਕਿੱਥੇ ਹੋਇਆ? ਉੱਥੇ ਸੀ।
ਉਸੇ ਪਲਾਟ 'ਤੇ ਹੋਇਆ ਸੀ?
ਜੀ।
ਵੈਪਨਸ ਕੋਈ ਸੀਜ਼ ਹੋਏ ਹੋਣ, ਮਰਡਰ ਵੈਪਨ ਜੋ ਹੋਏ?
ਉਹ ਮੈਮ, ਹੁਣ ਤਫਤੀਸ਼ ਚੱਲ ਰਹੀ ਹੈ ਜੀ, ਰਿਕਵਰ ਕਰਾਂਗੇ। ਦੋਸ਼ੀ ਕਾਬੂ ਆ ਗਏ ਆ, ਹੁਣੇ ਹੀ ਆਏ ਨੇ। ਤਾਂ ਅਸੀਂ ਕਿਹਾ ਵੀ ਤੁਹਾਨੂੰ ਪਹਿਲਾਂ ਦੱਸ ਦਿੰਦੇ ਤੇ ਫਿਰ ਤੁਸੀਂ ਸ਼ਾਮੀ ਖਬਰ ਲਗਾ ਦਿੰਦੇ।
ਕਿੰਨੇ ਲਗਭਗ ਉਹਦੇ ਸਰੀਰ ਤੇ ਵਾਰ ਹੋਏ ਸੀਗੇ ਸਰ?
ਹਾਂਜੀ।
ਕਿੰਨੇ ਲਗਭਗ ਉਹਦੇ ਸਰੀਰ ਤੇ ਵਾਰ ਹੋਏ ਸੀਗੇ?
ਇੰਜਰੀਜ਼ ਕਿੰਨੀਆਂ ਨੇ? ਚਾਰ ਇੰਜਰੀ ਹੈ।
Head injury.
Major जो इंजरी है ना, that is head blow on head. Head And there was a sharp injuries basically.
ਸਿਰ ਦੇ ਵਿੱਚ ਇੱਕ ਸੱਟ ਵੱਜੀ ਹੈ।
Sharp, sharp.
Sharp, sharp, ਖੰਡਾ।
ਉਹ ਰਿਕਵਰ ਹੋ ਗਏ ਨੇ?
ਹਾਂਜੀ।
Sharp injuries.
ਇਹ ਕਿੰਨੇ ਦਿਨ ਰਿਮਾਂਡ ਤੇ ਸਰ? ਇਹ ਕਿੰਨੇ ਦਿਨ ਰਿਮਾਂਡ ਤੇ ਦੱਸਦੇ ਦੱਸ?
ਇਹ ਹਲੇ ਪੇਸ਼ ਕਰਨੇ ਆ ਜੀ।
ਹੁਣੇ ਥੋੜੀ ਦੇਰ ਪਹਿਲਾਂ।
ਹਾਂ, ਪੇਸ਼ ਕਰਾਂਗੇ ਫਿਰ ਰਿਮਾਂਡ। ਪਹਿਲਾਂ ਤੁਹਾਨੂੰ ਦੱਸਿਆ।
ਕੱਲ ਨੂੰ ਪੇਸ਼ ਕਰਾਂਗੇ ਮਾਨਯੋਗ ਅਦਾਲਤ ਨੂੰ।
ਆ ਜਿਹੜਾ ਕੀ ਡਿਟੇਲ ਹੈ, ਕਿਹਦਾ ਕੀ ਰੋਲ ਹੈ, ਕੌਣ ਪਹਿਲੇ ਆਇਆ ਸੀ, ਕੌਣ ਬਾਅਦ ਚ ਆਇਆ ਸੀ, ਇਹਨਾਂ ਦੀ ਕੀ ਪਲਾਨਿੰਗ ਸੀ, ਉਹ ਸਾਰੀ ਡਿਟੇਲਸ ਅਸੀਂ ਦੌਰਾਨੇ ਤਫਤੀਸ਼ ਅਸੀਂ ਇਸ ਚੀਜ਼ ਨੂੰ ਦੇਖਾਂਗੇ। ਇੱਕ ਵਾਰ ਅਸੀਂ ਐਸਰਟੇਨ ਕਰ ਲੈਂਦੇ ਹਾਂ ਕਿ ਕਿਹੜੇ ਕਿਹੜੇ ਬੰਦੇ ਕਿਸ ਕਿਸ ਹਿਸਾਬ ਨਾਲ ਹੈ, ਉਸ ਹਿਸਾਬ ਨਾਲ ਜਿਹੜਾ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਕਰਕੇ ਜਿਹੜਾ ਇਹਨਾਂ ਦਾ ਜਿਹੜਾ ਫਰਦਰ ਜਿਹੜਾ ਹੈਗਾ ਇਨਵੈਸਟੀਗੇਸ਼ਨ ਹੈ, ਉਹਦੇ ਚ ਤਫਤੀਸ਼ ਹੈ, ਉਹ ਅਮਲ ਚ ਲਿਆਵਾਂਗੇ।
ਜਿਹੜੀ ਲੇਡੀ ਦੇ ਨਾਲ ਗੱਲਬਾਤ ਸੀਗੀ, ਉਹ ਕਿੱਥੇ ਦੀ ਸੀਗੀ? ਇਹ ਨੇੜੇ ਤੇੜੇ ਦੇ ਰਹਿਣ ਵਾਲੀ ਸੀ? ਜਿਹੜੀ ਲੇਡੀ ਦੇ ਨਾਲ ਇਹਦੀ ਗੱਲਬਾਤ ਸੀ?
ਜਿਹਦੇ ਕਰਕੇ ਹੋਇਆ ਸਾਰਾ, ਲੇਡੀਜ਼ ਕਰਕੇ, ਉਹ ਇਹਦੇ ਰਿਲੇਸ਼ਨ ਚ ਕਿੱਦਾਂ ਸੀ ਤੇ ਕਿੱਥੇ ਰਹਿੰਦੀ ਸੀ?
ਨਹੀਂ, ਆ ਤਾਂ it is not related with the case.
ਕਾਫੀ ਦੇਰ ਤੋਂ ਇਕੱਠੇ ਸੀ, but
And that is a part of investigation also ਕਿ whether ਕੀ ਉਹਦਾ ਕੀ ਹੈ, ਉਹ ਤੇ this is a personal information.
ਜਿਹੜੀ ਇਨੀਸ਼ੀਅਲ ਆਪਾਂ ਕੀਤੀ ਇਨਵੈਸਟੀਗੇਸ਼ਨ, ਉਹ 'ਚ ਹੋਰ ਵੀ ਕੋਈ ਲੇਡੀਜ਼ ਆਈਆਂ ਵੀ ਜਿਹੜੀਆਂ ਕੋਈ ਪਛਾਣ ਹੋਣ, ਇਹੋ ਜਿਹਾ ਕੋਈ ਸਾਹਮਣੇ ਆਈਆਂ ਹੋਵੇ?
ਨਹੀਂ, as of now as of now.
ਕੋਈ ਹਾਂਜੀ।
ਦੋ ਲੇਡੀਜ਼ ਹੋਰ ਸੀਗੀਆਂ, ਟੋਟਲ ਤਿੰਨ ਲੇਡੀਜ਼ ਨੇ।
ਇਹ ਤਿੰਨ ਲੇਡੀਜ਼ ਆ ਰਹੇ ਹੈ, ਗੋਮਤੀ, ਕਾਜਲ, ਇਹ ਸਭ ਕਿਵੇਂ ਲਿੰਕਡ ਨੇ?
ਲੇਕਿਨ ਇਹ ਜਿਹੜੀ ਮੇਨ ਲੇਡੀ ਸੀ ਜੀ, ਉਹਦੇ ਨਾਲ ਸੀ। ਇਹ ਉਹਨੂੰ ਪ੍ਰੈਸ ਕਰਦਾ ਸੀ ਵੀ ਇਹਨਾਂ ਨੂੰ ਵੀ ਮੇਰੇ ਕੋਲ ਮਤਲਬ ਆਨ, ਮੇਰੇ ਨਾਲ ਫਰੈਂਡਸ਼ਿਪ ਕਰਾਓ, ਤੇ ਬਟ ਉਸ ਚੱਕਰ 'ਚ ਹੀ ਉਹ ਵੀ ਕਾਫੀ ਦੁਖੀ ਸੀ ਵੀ ਸਾਨੂੰ ਹਰਾਸ ਕਰ ਰਿਹਾ।
ਜਿਹੜੇ ਫੜੇ ਗਏ ਨੇ, ਉਹਨਾਂ 'ਚ ਲੇਡੀਜ਼ ਕਿੰਨੀਆਂ ਨੇ?
ਤਿੰਨ।
ਤਿੰਨ ਨੇ। ਤੇ ਇਹ ਕਿਤੇ ਉਹ ਗੁਲਾਬੀ ਗੈਂਗ ਟਾਈਪ ਵਾਲਾ ਹਿਸਾਬ ਕਿਤਾਬ ਤਾਂ ਨਹੀਂ ਬਣਾਇਆ?
ਨਹੀਂ, ਨਹੀਂ, ਨਹੀਂ।
ਹੋ ਸਕਦਾ ਮੈਂ ਇਕੱਠੇ ਹੋ ਕੇ ਫਿਰ ਉਹਨਾਂ ਦੇ।
ਨਹੀਂ।
ਕੀ ਕੇਸ ਦਾ ਬੇਸ ਕੀ ਸੀ?
ਉਹ ਬੇਸਿਕਲੀ ਕੋਈ ਲੇਡੀ ਸੀ, ਉਹਦੇ ਨਾਲ ਇਹਦੇ ਰਿਲੇਸ਼ਨ ਸੀ। ਇਹ ਉਹਦੇ ਕੋਈ ਹੋਰ ਜਿਹੜੇ ਸਰਕਲ ਦੇ ਵਿੱਚ ਲੇਡੀ ਸੀ, ਉਹਨਾਂ ਨੂੰ ਵੀ ਉਹਨੂੰ ਪ੍ਰੈਸ ਕਰ ਰਿਹਾ ਸੀ ਵੀ ਉਹਨਾਂ ਨੂੰ ਮੇਰੇ ਨਾਲ ਐਂਟੈਂਗਲ ਕਰੋ, ਤੇ ਉਹਦੇ ਵਿੱਚ ਉਹਨੇ ਰਿਜ਼ੈਂਟ ਕੀਤਾ ਤੇ then ਉਹਦੇ ਜਿਹੜੇ ਬਾਕੀ ਕੋਈ ਸਾਥੀ ਸੀਗੇ, ਉਹਨਾਂ ਨੂੰ ਨਾਲ ਲਿਆ ਕੇ ਇਹਨਾਂ ਨੂੰ ਮਾਰਤਾ।
ਵੈਸੇ ਆਸ਼ਿਕ ਮਜਾਜ ਬੰਦਾ ਸੀ ਕਿ ਉੱਦਾਂ ਕੋਈ ਨੋਰਮਲ?
ਉਸ ਤਰ੍ਹਾਂ ਦੀ ਲੱਗਦਾ ਹੈ ਜੀ, ਉਹਦੀ ਜਿਸ ਤਰ੍ਹਾਂ ਦੀ ਹਾਲਤ ਸੀਗੀ, ਉਸ ਤੋਂ ਲੱਗਦਾ ਹੈ ਕਿ ਉਹ ਸੀ।
ਇਹ ਕੰਮ ਇਲੈਕਟ੍ਰੀਸ਼ੀਅਨ ਦਾ ਕਰਦਾ ਸੀ?
ਹਾਂਜੀ, ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਸੀ।
ਕੰਮ ਇਲੈਕਟ੍ਰੀਸ਼ੀਅਨ ਦਾ ਕਰਦਾ ਸੀ। ਜਿਹੜੇ 10 ਬੰਦੇ ਰਾਉਂਡ ਅਪ ਕੀਤੇ ਹੈਗੇ, ਜਿਹੜੇ 10 ਬੰਦੇ ਗ੍ਰਿਫਤਾਰ ਕੀਤੇ ਗਏ ਨੇ ਇਹ?
ਹਾਂਜੀ, ਉਹਨਾਂ ਤੁਹਾਨੂੰ ਪ੍ਰੈਸ ਨੋਟ ਆ ਰਿਹਾ ਜੋ ਚ ਨਾਮ ਹੈਗੇ ਸਾਰਿਆਂ ਦੇ। ਵੈਸੇ ਮੇਨ ਉਹਨਾਂ 'ਚ ਇੱਕ ਕਰਨ ਹੈ ਮੁੰਡਾ, ਜਿਹੜਾ ਕਿ ਗੱਡੀ ਚਲਾਉਂਦਾ ਸੀ, ਉਹਦੀ ਗੱਡੀ ਵੀ ਅਸੀਂ ਕਬਜ਼ੇ 'ਚ ਲਈ ਹੈ, ਜਿਹੜੀ ਕਿ Hyundai i20 ਸੀ। ਤੇ ਬਾਕੀ ਇੱਕ ਜਗਪ੍ਰੀਤ ਹੈ, ਇੱਕ ਜਸਕਰਨ ਹੈ, ਮਨਜੀਤ ਹੈ, ਤਿੰਨ ਲੇਡੀਜ਼ ਨੇ।
ਕਰਨ ਦਾ ਕੀ ਲਿੰਕ ਹੈ ਉਹ ਲੇਡੀਜ਼ ਨਾਲ?
ਹਾਂਜੀ,
ਕਰਨ ਦਾ ਕੀ ਲਿੰਕ ਹੈ ਉਹ ਲੇਡੀਜ਼?
ਉਹ ਵੀ ਉਹ ਲੇਡੀਜ਼ ਦੇ ਨਾਲ ਕੁਛ ਹੱਦ ਤੱਕ ਜੁੜਿਆ ਹੋਇਆ ਸੀਗਾ ਜੀ।
ਉਹ ਅਟੈਚ।
ਇਹ ਜਿਹੜਾ ਮਰਡਰ ਹੋਇਆ ਸੀਗਾ ਸਰ, ਇਹ ਕਿਹੜੀ ਜਗ੍ਹਾ ਤੇ ਹੋਇਆ ਸੀ? ਉਸ ਥਾਂ ਤੇ ਹੋਇਆ ਸੀ ਜਿੱਥੇ ਡੈੱਡ ਬੋਡੀ ਮਿਲੀ ਹੈ, ਉਸ ਜਗ੍ਹਾ ਤੇ ਹੋਇਆ ਸੀ?
ਹਾਂਜੀ, ਉੱਥੇ ਹੀ, ਉੱਥੇ ਉੱਥੇ।
ਇਹ ਉੱਥੇ ਹੀ ਡੰਪ ਕੀਤਾ ਕਿ murder has also taken place same place ਕਿ ਬਾਡੀ ਡੰਪ ਹੈ ਉੱਥੇ?
ਨਹੀਂ, ਮਰਡਰ ਹੀ ਉੱਥੇ ਹੋਇਆ।
ਵੈਪਨਸ ਵਗੈਰਾ?
ਮਰਡਰ ਕਿੱਥੇ ਹੋਇਆ ਐਗਜ਼ੈਕਟਲੀ? ਉੱਥੇ ਹੀ ਸੀ ਨਾ?
ਵੈਪਨ
ਉਸੇ ਪਲਾਟ 'ਤੇ ਹੋਇਆ ਸੀ?
ਜੀ।
ਵੈਪਨਸ ਕੋਈ ਸੀਜ਼ ਹੋਏ ਹੋਣ, ਮਰਡਰ ਵੈਪਨ ਜੋ ਹੋਏਗਾ?
ਉਹ ਮੈਮ ਹੁਣ ਤਫਤੀਸ਼ ਚੱਲ ਰਹੀ ਹੈ ਜੀ, ਰਿਕਵਰ ਕਰਾਂਗੇ। ਦੋਸ਼ੀ ਕਾਬੂ ਆ ਗਏ ਆ, ਹੁਣੇ ਹੀ ਆਏ ਨੇ। ਤਾਂ ਅਸੀਂ ਕਿਹਾ ਵੀ ਤੁਹਾਨੂੰ ਪਹਿਲਾਂ ਦੱਸ ਦਿੰਦੇ ਤੇ ਫਿਰ ਤੁਸੀਂ ਸ਼ਾਮੀ ਖਬਰ ਲਗਾ ਦਿੰਦੇ।
ਕਿੰਨੇ ਲਗਭਗ ਉਹਦੇ ਸਰੀਰ ਤੇ ਵਾਰ ਹੋਏ ਸੀਗੇ ਸਰ?
ਹਾਂਜੀ,
ਕਿੰਨੇ ਲਗਭਗ ਉਹਦੇ ਸਰੀਰ ਤੇ ਵਾਰ ਹੋਏ ਸੀਗੇ?
ਇੰਜਰੀਜ਼ ਕਿੰਨੀਆਂ ਨੇ? ਚਾਰ ਇੰਜਰੀਜ਼ ਆਏ।
Head major जो इंजरी है ना, that is head blow on head, head
Head injury, head neck
ਸਿਰ ਦੇ ਵਿੱਚ ਇੱਕ ਸੱਟ ਵੱਜੀ ਹੋਈ ਹੈ,
injury was the and that was a sharp injuries basically,
ਵਗੈਰਾ ਮਾਰੀ ਸੀ ਜਾਂ ਕਿੱਦਾਂ ਕੋਈ ਚੀਜ਼ ਸ਼ਾਰਪ ਮਾਰੀ ਸੀ?
sharp injury, sharp
sharp ਖੰਡਾ।
ਉਹ ਰਿਕਵਰ ਹੋ ਗਏ ਨੇ ਸਰ?
ਹਾਂਜੀ।
sharp injuries.
ਇਹ ਕਿੰਨੇ ਦਿਨ ਰਿਮਾਂਡ ਤੇ ਸਰ? ਇਹ ਕਿੰਨੇ ਦਿਨ ਰਿਮਾਂਡ ਤੇ ਦੱਸਦੇ 10?
ਇਹ ਹਲੇ ਪੇਸ਼ ਕਰਨੇ ਆ ਜੀ।
ਇਹ ਅੱਜ ਹੁਣੇ ਅਰੈਸਟ ਕੀਤੇ ਨੇ ਥੋੜੀ ਦੇਰ ਪਹਿਲਾਂ, ਇਹ ਕੱਲ ਨੂੰ ਪੇਸ਼ ਕਰਾਂਗੇ ਮਾਣਯੋਗ ਅਦਾਲਤ ਦੇ ਵਿੱਚ।
ਹਾਂ, ਪੇਸ਼ ਕਰਾਂਗੇ ਫਿਰ ਰਿਮਾਂਡ। ਪਹਿਲਾਂ ਤੁਹਾਨੂੰ ਦੱਸਿਆ ਫਿਰ।
ਆ ਜਿਹੜਾ ਕੀ ਡਿਟੇਲ ਹੈ, ਕਿਹਦਾ ਕੀ ਰੋਲ ਹੈ, ਕੌਣ ਪਹਿਲੇ ਆਇਆ ਸੀ, ਕੌਣ ਬਾਅਦ ਚ ਆਇਆ ਸੀ, ਇਹਨਾਂ ਦੀ ਕੀ ਪਲਾਨਿੰਗ ਸੀ, ਉਹ ਸਾਰੀ ਡਿਟੇਲਸ ਅਸੀਂ ਦੌਰਾਨੇ ਤਫਤੀਸ਼ ਅਸੀਂ ਇਸ ਚੀਜ਼ ਨੂੰ ਦੇਖਾਂਗੇ। ਇੱਕ ਵਾਰ ਅਸੀਂ ਐਸਰਟੇਨ ਕਰ ਲੈਂਦੇ ਹਾਂ ਕਿ ਕਿਹੜੇ ਕਿਹੜੇ ਬੰਦੇ ਕਿਸ ਕਿਸ ਹਿਸਾਬ ਨਾਲ ਹੈ। ਉਸ ਹਿਸਾਬ ਨਾਲ ਜਿਹੜਾ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਕਰਕੇ ਜਿਹੜਾ ਇਹਨਾਂ ਦਾ ਜਿਹੜਾ ਫਰਦਰ ਜਿਹੜਾ ਹੈਗਾ ਇਨਵੈਸਟੀਗੇਸ਼ਨ ਹੈ, ਉਹਦੇ 'ਚ ਤਫਤੀਸ਼ ਹੈ, ਉਹ ਅਮਲ 'ਚ ਲਿਆਉਂਦੇ।
ਜਿਹੜੀ ਲੇਡੀ ਦੇ ਨਾਲ ਗੱਲਬਾਤ ਸੀਗੀ, ਉਹ ਕਿੱਥੇ ਦੀ ਸੀਗੀ? ਇਹਦੇ ਨੇੜੇ ਤੇੜੇ ਦੀ ਰਹਿਣ ਵਾਲੀ ਸੀਗੀ?
ਕੁਛ ਨਹੀਂ।
ਜਿਹੜੀ ਲੇਡੀ ਦੇ ਨਾਲ ਇਹਦੀ ਗੱਲਬਾਤ ਸੀ।
ਸਾਰੇ ਜਿਹਦੇ ਕਰਕੇ ਹੋਇਆ ਸਾਰਾ, ਲੇਡੀਜ਼ ਕਰਕੇ, ਉਹ ਇਹਦੇ ਰਿਲੇਸ਼ਨ ਚ ਕਿੱਦਾਂ ਸੀ ਤੇ ਕਿੱਥੇ ਰਹਿੰਦੀ ਸੀ?
ਹੂੰ।
ਨਹੀਂ, ਆ ਤਾਂ it is not related with the case ਕਿ ਮਤਲਬ
ਉਹ ਤਾਂ ਕਾਫੀ ਦੇਰ ਤੋਂ ਇਕੱਠੇ ਸੀ, but
ਤੋਂ ਇਲਾਵਾ ਵੀ ਕੋਈ
and they that is a part of investigation also ਕਿ whether ਕੀ ਉਹਦਾ ਕੀ ਹੈ, ਉਹ ਤੇ this is a personal information also.
ਨਹੀਂ, ਜਿਹੜੀ Initial ਆਪਾਂ ਕੀਤੀ ਇਨਵੈਸਟੀਗੇਸ਼ਨ, ਉਹ 'ਚ ਹੋਰ ਵੀ ਕੋਈ ਲੇਡੀਜ਼ ਆਈਆਂ ਵੀ ਜਿਹੜੀਆਂ ਇਹਨਾਂ ਤੋਂ ਪਰੇਸ਼ਾਨ ਹੋਣ, ਇਹੋ ਜਿਹਾ ਕੋਈ ਸਾਹਮਣੇ ਆਈਆਂ ਹੋਰ?
ਨਹੀਂ ਨਹੀਂ, as of now as
ਕੋਈ ਕੇਸ
ਲੇਡੀਜ਼ ਹੋਰ ਵੀ ਸੀਗੀਆਂ ਨਾਲ,
of now.
ਹਾਂਜੀ,
ਦੋ ਲੇਡੀਜ਼ ਹੋਰ ਸੀਗੀਆਂ ਨਾਲ।
ਦੋ ਲੇਡੀਜ਼ ਹੋਰ ਸੀਗੀਆਂ, ਟੋਟਲ ਤਿੰਨ ਲੇਡੀਜ਼ ਨੇ।
ਹੋਰ ਅੱਛਾ ਜੀ।
ਇਹ ਤਿੰਨ ਲੇਡੀਜ਼ ਆ ਰਹੇ ਹੈ, ਗੋਮਤੀ,
ਲੇਕਿਨ
ਹਾਂਜੀ,
ਕਾਜਲ, ਇਹ ਸਭ ਕਿਵੇਂ ਲਿੰਕਡ ਨੇ?
ਇਹ ਜਿਹੜੀ ਮੇਨ ਲੇਡੀ ਸੀ ਜੀ, ਉਹਦੇ ਨਾਲ ਸੀ।
ਸਾਰੀਆਂ ਉਹਦੇ ਵਿੱਚ ਸੀਗੀਆਂ।
ਇਹ ਉਹਨੂੰ ਪ੍ਰੈਸ ਕਰਦਾ ਸੀ ਵੀ ਇਹਨਾਂ ਨੂੰ ਵੀ ਮੇਰੇ ਕੋਲ ਮਤਲਬ ਆਉਣ, ਮੇਰੇ ਨਾਲ ਫਰੈਂਡਸ਼ਿਪ ਕਰਾਓ, ਤੇ ਬਟ ਉਸ ਚੱਕਰ 'ਚ ਹੀ ਉਹ ਵੀ ਕਾਫੀ ਦੁਖੀ ਸੀ ਵੀ ਸਾਨੂੰ ਹਰਾਸ ਕਰ ਰਿਹਾ।
ਇਹ ਜਿਹੜੇ ਫੜੇ ਗਏ ਨੇ, ਉਹਨਾਂ 'ਚ ਲੇਡੀਜ਼ ਕਿੰਨੀਆਂ ਨੇ?
ਤਿੰਨ।
ਤਿੰਨ ਨੇ। ਤੇ ਇਹ ਕਿਤੇ ਉਹ ਗੁਲਾਬੀ ਗੈਂਗ ਟਾਈਪ ਵਾਲਾ ਹਿਸਾਬ ਕਿਤਾਬ ਤਾਂ ਨਹੀਂ ਇਹਨਾਂ ਬਣਾਇਆ?
ਨਹੀਂ ਨਹੀਂ ਨਹੀਂ
ਹੋ ਸਕਦਾ ਮੈਂ ਇਕੱਠੇ ਹੋ ਕੇ ਫਿਰ ਉਹਦਾ ਨਹੀਂ।
ਨਹੀਂ।